ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ Punjab diary. ਪੰਜਾਬ ਦੇ ਵਿੱਚ ਪੀਰਾਂ ਫਕੀਰਾਂ ਦੀ ਯਾਦ 'ਚ ਕਈ ਅਜਿਹੇ ਮੇਲੇ ਲੱਗਦੇ ਆ ਜਿੱਥੇ ਸ਼ਰਾਬ ਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਚੜਾਇਆ ਵੀ ਜਾਂਦਾ ਤੇ ਵਰਤਾਇਆ ਵੀ ਜਾਂਦਾ ਤੇ ਛਕਾਇਆ ਵੀ ਜਾਂਦਾ। ਇਸੇ ਤਰ੍ਹਾਂ ਦਾ ਇੱਕ ਮੇਲਾ ਲੱਗਾ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸਿੱਖਾਂ ਵਾਲਾ ਵਿਖੇ। ਬਾਬਾ ਕਾਲਾ ਮਹਿਰ ਜੀ ਦੀ ਯਾਦ ਵਿੱਚ ਲੱਗੇ ਇਸ ਮੇਲੇ ਵਿੱਚ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਦਿਖਾਉਣੇ ਆ ਕਿਸ ਤਰ੍ਹਾਂ ਦੀਆਂ ਰੌਣਕਾਂ ਰਹੀਆਂ। ਹਾਂਜੀ ਸਰਪੰਚ ਸਾਹਿਬ, ਮੇਲੇ ਬਾਰੇ ਕੁਝ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਿੰਦਰ ਸਿੰਘ, ਸਾਬਕਾ ਸਰਪੰਚ ਸਿੱਖਾਂ ਵਾਲਾ ਜੀ, ਕੈਸ਼ੀਅਰ ਬਾਬਾ ਕਾਲਾ ਮਹਿਰ ਕਮੇਟੀ ਬੀੜ ਸਿੱਖਾਂ ਵਾਲਾ। ਅੱਜ ਛੇ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ ਬਾਬਾ ਕਾਲਾ ਮਹਿਰ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ। ਸੋ ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਅੱਜ ਜੀ ਆਇਆਂ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੜੇ ਅਮਨ ਤੇ ਸ਼ਾਂਤੀ ਦੇ ਨਾਲ, ਬੜਾ ਲੋਕਾਂ ਨੇ ਸ਼ਰਧਾ ਨਾਲ ਅੱਜ ਮੇਲੇ ਦੇ ਵਿੱਚ ਲੋਕ ਆਏ ਤੇ ਸਵੇਰ ਤਕਰੀਬਨ ਚਾਰ ਵਜੇ ਤੋਂ ਮੈਂ ਸਾਢੇ ਚਾਰ ਵਜੇ ਇੱਥੇ ਪਹੁੰਚ ਗਿਆ ਸੀ ਤੇ ਚਾਰ ਵਜੇ ਤੋਂ ਦੇਖ ਰਹੇ ਕਿ ਪੂਰਾ ਅਮਨ ਤੇ ਸ਼ਾਂਤੀ ਨਾਲ ਇਕੱਠ ਵੀ ਬਹੁਤ ਜ਼ਿਆਦਾ ਸੀ, ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਪਹੁੰਚੇ ਇੱਥੇ। ਸੋ ਵੈਸੇ ਤਾਂ ਬਹੁਤ ਸਮੇਂ ਤੋਂ ਇਹ ਮੇਲਾ ਚੱਲ ਰਿਹਾ, ਪਰ ਅੱਜ ਤੋਂ ਵੀਹ ਸਾਲ ਪਹਿਲਾਂ ਉੱਨੀ ਸੌ ਨੜਿਨਵੇਂ ਦੇ ਵਿੱਚ ਬਾਬਾ ਕਾਲਾ ਮਹਿਰ ਕਮੇਟੀ ਬਣੀ ਸੀ ਤੇ ਉਹਦੇ ਜੋ ਸਾਡੇ ਸਰਦਾਰ ਦਰਸ਼ਨ ਸਿੰਘ ਜੀ ਸੰਧੂ, P C S retired A D C Patiala, ਉਹ ਸਾਡੇ ਪ੍ਰਧਾਨ ਆ ਬਾਬਾ ਕਾਲਾ ਮਹਿਰ ਕਮੇਟੀ ਜੀ ਦੇ, ਤੇ ਸਰਦਾਰ ਦਰਸ਼ਨ ਸਿੰਘ ਜੀ ਰਿਟਾਇਰਡ ਡੀਐਸਪੀ, ਜਿਨ੍ਹਾਂ ਨੇ ਸਾਨੂੰ ਬੜੀ ਵੱਡੀ ਮਤਲਬ ਇੱਕ ਯੋਗਦਾਨ ਪਾਇਆ ਕਮੇਟੀ ਦੇ ਵਿੱਚ। ਉਹਨਾਂ ਦੇ ਕਰਕੇ ਜੋ ਸਾਰਾ ਬਾਬਾ ਜੀ ਹਮਾਰੇ ਜੋ ਉਹਨਾਂ ਨੇ ਇਤਿਹਾਸ ਇਕੱਠਾ ਕੀਤਾ, ਉਹ ਇਤਿਹਾਸ ਇਕੱਠਾ ਕਰਕੇ ਉਹਦੇ ਇੱਕ ਉਹਨੂੰ ਇੱਕ ਇੱਕ ਉਹਦੀ ਕਿਤਾਬ ਛਾਪੀ। ਸੋ ਬੜਾ ਲੋਕਾਂ ਨੂੰ ਲੋਕ ਇਸ ਗੱਲ ਤੋਂ ਪ੍ਰਿਪੇਅਰ ਹੋਏ ਔਰ ਜਾਗਰਤ ਹੋਏ ਉਹ ਕਿਤਾਬ ਪੜ੍ਹ ਕੇ ਲੋਕ। ਤੋਂ ਸੋ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਸਰਦਾਰ ਦਰਸ਼ਨ ਸਿੰਘ ਸੰਧੂ ਰਿਟਾਇਰਡ ਡੀਐਸਪੀ ਉਹ ਵੀ ਸਾਡੇ ਵਿੱਚ ਮੌਜੂਦ ਹੈ। ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾ ਕੇ ਕਮੇਟੀ ਨੂੰ ਇੱਕ ਕਿਤਾਬ ਲਿਖ ਕੇ ਦਿੱਤੀ ਹੈ। ਸਭ ਤੋਂ ਵੱਧ ਉਹਨਾਂ ਨੂੰ ਇਤਿਹਾਸ ਬਾਰੇ ਜਾਣਕਾਰੀ ਹੈ। ਮੈਂ ਤਾਂ ਐਵੇਂ ਮਤਲਬ ਹੁਣ ਤੋਂ ਬੋਲਣ ਲੱਗ ਗਿਆ ਤੇ ਸਾਰੀ ਜਾਣਕਾਰੀ ਤਾਂ ਉਹਨਾਂ ਨੂੰ, ਸੰਧੂ ਸਾਹਿਬ ਨੂੰ ਮੇਰੇ ਨਾਲ ਬੈਠੇ ਆ ਤੇ ਸੰਧੂ ਸਾਹਿਬ ਤੁਹਾਨੂੰ ਦੱਸਣਗੇ ਸਾਰੀ ਗੱਲ ਕਿਵੇਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਭ ਕੀ ਇਤਿਹਾਸ ਆ ਬਾਬਾ ਜੀ ਦਾ, ਦੱਸੋ ਕੁਛ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਇੱਥੇ ਮੇਲਾ ਵੇਖਣ ਆਈ ਸੰਗਤ ਸਾਰਿਆਂ ਨੂੰ ਸਮੇਤ ਤੁਹਾਡੇ ਸਾਰਿਆਂ ਨੂੰ ਇੱਥੇ ਜੀ ਆਇਆਂ। ਬਾਬਾ ਕਾਲਾ ਜੀ ਮਹਾਰ ਬਾਰੇ ਇੰਨੀ ਬੇਨਤੀ ਕਰਦੇ ਹਾਂ ਕਿ ਸੰਧੂ ਗੋਤ ਜਿਹੜੀ ਹੈ, ਉਹਨਾਂ ਦੇ ਵੱਡ ਵਡੇਰੇ ਇੱਕ ਬਜ਼ੁਰਗ ਹੋਏ ਹਨ ਜੋ ਪਰਮਾਤਮਾ ਨਾਲ ਜੁੜੇ ਹੋਏ ਸੀ। ਉਹਨਾਂ ਦੀ ਯਾਦ ਵਿੱਚ ਜਿੰਨੇ ਵੀ ਸੰਧੂ ਗੋਤ ਦੇ ਲੋਕ ਨੇ, ਆਪੋ ਆਪਣੇ ਪਿੰਡਾਂ ਦੇ ਵਿੱਚ ਮੇਲੇ ਲਗਾਉਂਦੇ ਆ, ਆਪੋ ਆਪਣੇ ਹਿਸਾਬ ਨਾਲ ਉਹਨਾਂ ਦੀ ਮਤਲਬ ਪੂਜਾ ਕਰਦੇ ਆ ਵੱਡ ਵਡੇਰੇ ਦੇ ਤੌਰ ਤੇ। ਵੈਸੇ ਸਾਡਾ ਸਾਰਿਆਂ ਦਾ ਜਿਹੜਾ ਧਰਮ ਆ ਉਹ ਸਿੱਖ ਧਰਮ ਆ, ਕਿਸੇ ਦਾ ਹਿੰਦੂ ਧਰਮ ਆ ਜਾਂ ਕਿਸੇ ਦਾ ਕੋਈ ਮੁਸਲਮਾਨ ਧਰਮ ਆ, ਕੋਈ ਵੀ ਧਰਮ ਆ ਨਹੀਂ ਮਨ, ਉਹ ਆਪਦੇ ਧਰਮਾਂ ਦੇ ਵਿੱਚ ਪਰਪੱਕ ਨੇ। ਪਰ ਜਿਹੜੇ ਸਾਡੇ ਸੰਧੂ ਨੇ ਉਹ ਬਾਬੇ ਕਾਲਾ ਮਾਰ ਨੂੰ ਇੱਕ ਬਜ਼ੁਰਗ ਦੇ ਤੌਰ ਤੇ, ਇੱਕ ਵੱਡ ਵਡੇਰੇ ਦੇ ਤੌਰ ਤੇ ਉਹਦੀ ਮਤਲਬ ਪੂਜਾ ਕਰਦੇ ਆ, ਉਹਨੂੰ ਮੰਨਦੇ ਆ ਜੀ, ਹਰ ਵਕਤ ਖੁਸ਼ੀ ਗਮੀ ਤੇ ਉਹਨੂੰ ਮਤਲਬ ਮੰਨਦੇ ਆ। ਤੇ ਸੋ ਜਿਹੜਾ ਇਹ ਇੱਥੇ ਬੀੜ ਸਿੱਖਾਂ ਵਾਲੀ ਦਾ ਇਤਿਹਾਸ ਆ, ਇਹ ਇਤਿਹਾਸ ਹੈ ਵੀ ਇਹ ਬਾਬਾ ਜੀ ਮਰਾਣੇ ਤੋਂ ਜਿਹੜਾ ਸਰਹਾਲੀ ਵੱਡੀ, ਉਹਦੇ ਤੋਂ ਇਹ ਮਰਾਣਾ ਪਿੰਡ ਪੈਂਦਾ ਸੀ, ਉੱਥੇ ਰਿਹਾ ਕਰਦੇ ਸੀ। ਉੱਥੋਂ ਅੱਗੇ ਆਪਦੀ ਪਹਿਲਾਂ ਉਹਨਾਂ ਦੇ ਬਾਪ ਦੇ ਘਰ ਕੋਈ ਔਲਾਦ ਹੈ ਨਹੀਂ ਸੀ। ਬਾਬਾ ਕਾਲਾ ਮਹਿਰ ਜੀ, ਇਹ ਮਤਲਬ ਕਿਹਾ ਜਾ ਰਿਹਾ ਵੀ ਗੁਰੂ ਗੋਰਖਨਾਥ ਤੋਂ ਪਹਿਲਾਂ ਮਾਤਾ ਜੀ ਦੇ ਹੁਕਮ ਦੇ ਨਾਲ ਇਹ ਪੈਦਾ ਹੋਏ। ਇਹਨਾਂ ਨੂੰ ਵਰ ਹੋਇਆ ਪੰਜਾਂ ਪੀਰਾਂ ਦਾ ਤੇ ਪੈਦਾ ਹੋਏ। ਉਸ ਤੋਂ ਬਾਅਦ ਇਹ ਜਦੋਂ ਛੋਟੇ ਸੀ, ਇਹ ਆਪਦੇ ਬਾਪ ਨਾਲ ਕੰਮ ਕਰਨ ਲੱਗ ਗਏ। ਫਿਰ ਇਹ ਇਹਨਾਂ ਨੇ ਮੱਝਾਂ ਮੁੱਝਾਂ ਮੱਝਾਂ ਬਣਾ ਲਈਆਂ, ਕਿਉਂ ਦਰਿਆ ਦਾ ਇਲਾਕਾ ਸੀ। ਜਿੰਨੇ ਵੀ ਪਹਿਲਾਂ ਲੋਕ ਸੀ, ਉਹ ਸਾਰੇ ਆਪਣੇ ਜਿਹੜੇ ਪਸ਼ੂ ਸੀ ਉਹਨਾਂ ਤੇ ਨਿਰਭਰ ਕਰਦੇ ਸੀ ਖੇਤੀਬਾੜੀ ਦੇ ਨਾਲ ਨਾਲ। ਤੇ ਫਿਰ ਮੱਝਾਂ ਚਾਰਦੇ ਚਾਰਦੇ ਇੱਥੇ ਆਏ। ਇੱਥੇ ਉਹਨਾਂ ਨੂੰ ਗੁਰੂ ਗੋਰਖਨਾਥ ਨਾਲ ਉਹਨਾਂ ਦਾ ਮੇਲ ਹੋਇਆ, ਫਿਰ ਪੰਜ ਪੀਰਾਂ ਨਾਲ ਮੇਲ ਹੋਇਆ। ਜਿਵੇਂ ਜਿਵੇਂ ਇਤਿਹਾਸ ਦੇ ਵਿੱਚ ਸਾਹਮਣੇ ਆਉਂਦਾ ਹੈ, ਉਹਨਾਂ ਦੇ ਮੇਲ ਹੋਣ ਤੋਂ ਬਾਅਦ ਫਿਰ ਇਹ ਇਹਨਾਂ ਦੇ ਕੋਲ ਇਤਿਹਾਸ ਦੱਸਦੇ ਆ ਵੀ ਇੱਕ ਇਹੋ ਜਿਹੀ ਵਧੀਆ ਝੋਟੀ ਸੀ ਮੱਝ, ਜਿਹਦੀ ਬੜੀ ਮਸ਼ਹੂਰੀ ਸੀ। ਕੁਝ ਲੋਕ ਜਿਹੜੇ ਸੀ ਉਹਨਾਂ ਉਹ ਚਾਹੁੰਦੇ ਸੀ ਵੀ ਇਹ ਸਾਡੇ ਤੇ ਇਸੇ ਤੇ ਕਬਜ਼ਾ ਕਰ ਲਈਏ, ਇਹਨਾਂ ਨੇ ਉਹਨੂੰ ਦਿੱਤੀ ਨਾ। ਉਸ ਤੋਂ ਬਾਅਦ ਇਹਨਾਂ ਦਾ ਜੰਗ ਹੋਇਆ। ਫਿਰ ਇਸ ਜਗ੍ਹਾ ਤੇ ਜਿੱਥੇ ਬਾਬਾ ਜੀ ਕਹਿੰਦੇ ਇਤਿਹਾਸ ਦੇ ਮੁਤਾਬਕ ਜਾਂ ਜਿਹੜੇ ਵੱਡ ਵਡੇਰਿਆਂ ਦੀਆਂ ਗਾਂਹ ਕਹਾਣੀਆਂ ਪੁੱਤ ਦਰ ਪੁੱਤ ਗਾਂਹ ਬਾਬੇ ਦਰ ਬਾਬਾ ਤੁਰੀਆਂ ਹੁੰਦੀਆਂ ਨੇ, ਉਸ ਦੇ ਮੁਤਾਬਕ ਕਹਿੰਦੇ ਬਾਬਾ ਜੀ ਦਾ ਜਿਹੜਾ ਲੜਾਈ ਹੋਈ ਤੇ ਬਾਬਾ ਜੀ ਦਾ ਧੜ ਇੱਥੇ ਬੀੜ ਸਿੱਖਾਂ ਵਾਲੇ ਡਿੱਗਾ। ਤੇ ਇਹਨਾਂ ਦਾ ਜਿਹੜਾ ਫਿਰ ਪਿੰਡ ਧੜ ਤੋਂ ਇਹ ਲੜਦੇ ਗਏ, ਅੱਗੇ ਜਾ ਕੇ ਇਹਨਾਂ ਦਾ ਸਿਰ ਅੱਗੇ ਗਾਂਹ ਜਾ ਕੇ ਕਿਤੇ ਉੱਥੇ ਸਿੱਧੋ ਗੁੰਦੋਂ ਲਾਗੇ ਇਹਨਾਂ ਦਾ ਧੜ ਡਿੱਗਾ।
ਅਸੀਂ ਅੱਜ ਪਹੁੰਚੇ ਹਾਂ ਬਾਬਾ ਕਾਲਾ ਮਹਿਰ ਜੀ ਦੇ। ਅਸੀਂ ਛੋਟੇ ਛੋਟੇ ਬੱਚੇ ਹੁੰਦੇ ਸੀ ਜਦੋਂ ਦੇ ਇੱਥੇ ਆਉਣੇ ਆ, ਸੁੱਖਾਂ ਪੂਰੀਆਂ ਹੁੰਦੀਆਂ, ਲੋਕੀ ਦੂਰੋਂ ਦੂਰੋਂ ਆਉਂਦੇ ਆ, ਸ਼ਰਾਬ ਦੇ ਇੱਥੇ ਪੂਰੇ ਭੰਡਾਰ ਚੱਲਦੇ ਆ, ਸਾਰੇ ਦੁੱਖ ਦੂਰ ਹੁੰਦੇ ਆ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।